ਅੱਗੇ ਤੋਰੋ ਤਾਂ ਜੋ ਵੱਡਾ ਇਕੱਠ ਕਰਕੇ ਆਪਾਂ ਇੱਥੇ ਸਰਕਾਰ ਤੇ ਦਬਾਅ ਬਣਾ ਸਕੀਏ। ਅੱਗੇ ਵੋਟਾਂ ਨੇ, ਸਭ ਨੂੰ ਵੋਟਾਂ ਚਾਹੀਦੀਆਂ। ਭਗਵੰਤ ਮਾਨ ਜੀ ਵੀ ਵੋਟਾਂ ਭਾਲ ਰਹੇ ਨੇ, ਮੋਦੀ ਜੀ ਵੀ ਅੱਜ ਵੋਟਾਂ ਭਾਲ ਰਹੇ ਨੇ। ਬਹੁਤ ਸਮਾਂ ਸਹੀ ਹੈ, ਸਰਬਲੋ ਦਾ ਬਾਟਾ ਬਣਦਾ ਨਾ ਜਦੋਂ ਚੋਟਾਂ ਵੱਜਦੀਆਂ, ਚੋਟਾਂ ਮਾਰਨ ਦਾ ਟਾਈਮ ਜੇ ਖਾਲਸਾ ਜੀ। ਤਗੜੇ ਹੋ ਕੇ ਚੋਟਾਂ ਮਾਰੀਏ ਸਾਰੇ ਇਹਨਾਂ ਨੂੰ ਔਰ ਇੱਥੇ ਇਕੱਠ ਕਰਕੇ ਦਿਖਾ ਦਈਏ ਕਿ ਅੰਮ੍ਰਿਤਪਾਲ ਸਿੰਘ ਨਾਲ ਵੀ ਵੋਟਾਂ ਬਹੁਤ ਨੇ। ਜੇ ਤੁਸੀਂ ਇਸ ਵਿਸ਼ੇ ਨੂੰ ਗੰਭੀਰਤਾ ਨਾਲ ਨਾ ਲਿਆ, ਆਉਣ ਵਾਲੇ ਸਮੇਂ ਤੇ ਤੁਹਾਡੀਆਂ ਵੀ ਸਰਕਾਰਾਂ ਟੁੱਟਣਗੀਆਂ, ਤੁਹਾਨੂੰ ਵੀ ਪਿੰਡਾਂ 'ਚ ਸ਼ਹਿਰਾਂ 'ਚ ਕਿਤੇ ਵੜਨ ਨਹੀਂ ਦਿੱਤਾ ਜਾਏਗਾ। ਇਹ ਭੁਲੇਖਾ ਕੱਢ ਦੇਣ ਪੰਜਾਬ ਦੇ ਪੁੱਤ ਜਿਹੜੇ ਬੋਰਡਾਂ ਤੇ ਲੱਗੇ ਨੇ। ਸੋ ਸਭ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਪੁੱਤ ਕਿਹੜੇ ਨੇ। ਇਸ ਕਰਕੇ ਪੰਜਾਬ ਵਾਲਿਓ, ਤੁਸੀਂ ਡਿਸਾਈਡ ਕਰਨਾ ਹੁਣ ਪੰਜਾਬ ਦੇ ਪੁੱਤ ਇਹ ਬੋਰਡਾਂ ਵਾਲੇ ਨੇ ਕਿ ਪੰਜਾਬ ਦੇ ਪੁੱਤ ਜਿਹੜੇ ਡਿਬਰੂਗੜ੍ਹ, ਅੰਮ੍ਰਿਤਸਰ ਆਦਿਕ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਨੇ। ਪੰਜਾਬ ਦੇ ਪੁੱਤ ਕੌਣ ਨੇ, ਇਹ ਭੈਣਾਂ ਡਿਸਾਈਡ ਕਰਨਗੀਆਂ ਸਾਡੇ ਭਰਾ ਕੌਣ ਨੇ, ਇਹ ਵੀਰ ਪੰਜਾਬ ਦੇ ਡਿਸਾਈਡ ਕਰਨਗੇ ਕਿ ਸਾਡੇ ਵੀਰ ਕੌਣ ਨੇ। ਸੋ ਸਾਰਿਆਂ ਨੂੰ ਬੇਨਤੀ ਹੈ, ਗੱਜ ਵੱਜ ਕੇ ਇਸ ਮੋਰਚੇ ਦਾ ਸਾਥ ਦਿਓ ਔਰ ਪਰਿਵਾਰ ਨੂੰ ਬੇਨਤੀ ਹੈ ਕਿ ਪੰਥਕ ਇਕੱਠ ਕਰਕੇ ਇੱਕ ਦਿਖਾ ਦਿਓ ਇੱਥੇ ਅੰਮ੍ਰਿਤਸਰ ਸ਼ਹਿਰ ਨੂੰ ਕਿ ਅੰਮ੍ਰਿਤਪਾਲ ਸਿੰਘ ਨਾਲ ਕਿੰਨੀਆਂ ਕਿੰਨੇ ਸਿਰ ਜੁੜੇ ਨੇ, ਕਿੰਨੇ ਸਰੀਰ ਜੁੜੇ ਨੇ। ਇੱਕ ਵਾਰੀ ਦਿਖਾਣਾ ਬਹੁਤ ਜ਼ਰੂਰੀ ਹੈ। ਸਮਾਂ ਨਾ ਕੱਢੋ, ਅੱਗੇ ਚੋਣ ਜਾਬਤਾ ਪੰਦਰਾਂ ਤਰੀਕ ਦੇ ਲਾਗੇ ਛਾਗੇ ਲੱਗਣ ਵਾਲਾ ਹੈ। ਇੱਕ ਪੰਥਕ ਇਕੱਠ ਬਹੁਤ ਜ਼ਰੂਰੀ ਹੈ। ਅਸੀਂ ਤੇ ਬੇਨਤੀ ਕਰ ਸਕਦੇ ਹਾਂ ਪਰਿਵਾਰ ਨੂੰ, ਪਰਿਵਾਰ ਤੇ ਪੰਥ ਦੋਨੋਂ ਫਰੰਟ ਬਣਾ ਕੇ ਤੁਸੀਂ ਚੱਲੋ। ਪੰਥ ਨੇ ਆਪਣਾ ਕੰਮ ਕਰ ਦਿੱਤਾ ਕਮੇਟੀ ਬਣਾ ਕੇ, ਅੱਜ ਪਰਿਵਾਰ ਨੂੰ ਲੋੜ ਹੈ ਇੱਕ ਫਰੰਟ ਬਣਾ ਕੇ ਕੰਮ ਕੀਤਾ ਜਾਵੇ। ਜਦੋਂ ਦੋਨਾਂ ਫਰੰਟਾਂ ਤੋਂ ਕੰਮ ਪੰਥ ਤੇ ਪਰਿਵਾਰ ਰਲ ਕੇ ਕਰੇਗਾ, ਜਿੱਤ ਜ਼ਰੂਰ ਹੋਏਗੀ ਖਾਲਸਾ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸੋਚ ਤੇ ਪਹਿਰਾ ਦੇਣ ਦੀ ਲੋੜ ਹੈ। ਟੀ-ਸ਼ਰਟਾਂ ਸੰਤਾਂ ਦੀਆਂ ਪਾ ਲਈਆਂ, ਸੋਚ ਨਹੀਂ ਅਪਣਾਈ। ਟੀ-ਸ਼ਰਟਾਂ ਅੰਮ੍ਰਿਤਪਾਲ ਸਿੰਘ ਦੀ ਪਾ ਲਈ, ਸੋਚ ਨਹੀਂ ਅਪਣਾਈ। ਸੋਚ ਅਪਣਾਉਣ ਦੀ ਲੋੜ ਹੈ। ਕੀਤਾ ਕੀ ਸੀ ਬਈ? ਪਿੰਡਾਂ 'ਚ ਗਏ ਸੀ, ਨੌਜਵਾਨਾਂ ਨੂੰ ਗਲ ਨਾਲ ਲਾਇਆ ਕਿ ਭਲਿਆ ਕੇਸ ਨਾ ਕਟਾ, ਤੂੰ ਵੀ ਦਮਾਲਾ ਸਜਾ। ਅਸੀਂ ਸਾਰੇ ਕਿਉਂ ਨਹੀਂ ਕਰਦੇ ਜੀ ਇਹ ਗੱਲਾਂ? ਜੁੱਲੂਪੁਰ ਖੇੜੇ 'ਚ ਨਸ਼ਾ ਮੁਕਤੀ ਕੇਂਦਰ ਬਣ ਸਕਦਾ ਹੈ, ਬਾਕੀ ਜ਼ਿਲ੍ਹਿਆਂ 'ਚ ਕਿਉਂ ਨਹੀਂ ਬਣ ਸਕਦੇ? ਤੁਸੀਂ ਸਾਰੇ ਇਕੱਠੇ ਹੋਵੋ, ਜਥੇਬੰਦੀਆਂ ਤੋਂ ਆਏ ਹੋ, ਕੋਈ ਛੋਟੇ ਪੱਧਰ ਤੇ ਵਰਕ ਕਰਦਾ ਹੈ, ਕੋਈ ਵੱਡੇ ਪੱਧਰ ਤੇ ਵਰਕ ਕਰਦਾ ਹੈ। ਨਸ਼ਾ ਮੁਕਤੀ ਕੇਂਦਰ ਆਪ ਬਣਾਓ। ਜੇ ਤੇਈ ਚੌਵੀ ਜ਼ਿਲ੍ਹੇ ਨੇ, ਤੇਈ ਚੌਵੀ ਖਾਲਸਾ ਨਸ਼ਾ ਮੁਕਤੀ ਕੇਂਦਰ ਬਣਨੇ ਚਾਹੀਦੇ ਨੇ, ਜਿੱਥੇ ਡਾਕਟਰਾਂ ਦੀ ਟੀਮ ਆਪਣਾ ਕੰਮ ਕਰੇ, ਉਹ ਤਨ ਨੂੰ ਸਟਰੋਂਗ ਕਰੇ ਔਰ ਬਾਣੀ ਦੇ ਪਹਿਰੇ ਉੱਧਰ ਏਦਾਂ ਦੇ ਗੱਜਣ, ਉਹ ਮਨ ਨੂੰ ਸਟਰੋਂਗ ਕਰੇ। ਇਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸੋਚ ਹੈ। ਅਸੀਂ ਸਾਰੇ ਕਿਉਂ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬਣ ਜਾਂਦੇ?
ਸੋ ਇਸ ਕਰਕੇ ਬੇਨਤੀ ਹੈ, ਉਹਨਾਂ ਦੀ ਸੋਚ ਅਪਣਾਓ ਔਰ ਆਓ ਬਾਹਰ। ਨਸ਼ਾ ਮੁਕਤੀ ਲਈ ਤੁਹਾਡਾ ਭਗਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਸੱਤਰ ਕਰੋੜ ਰੁਪਈਆ ਪਾਸ ਕਰਦਾ ਇੱਕ ਸਾਲ ਦੇ ਬਜਟ ਦਾ। ਉਹ ਭਰਾਵਾ, ਸੱਤਰ ਕਰੋੜ ਨੂੰ ਕੀ ਕਰੀਏ? ਚਿੱਟੇ ਨਾਲ ਤੇ ਸਾਡੇ ਬੱਚੇ ਮਰੀ ਜਾਂਦੇ ਨੇ। ਰੋਜ਼ ਖਬਰਾਂ ਆ ਰਹੀਆਂ, ਸਰਿੰਜਾਂ ਵਿੱਚੇ ਰਹਿ ਰਹੀਆਂ ਅੱਜ ਵੀ। ਤੁਹਾਨੂੰ ਉੱਠਣਾ ਪਏਗਾ। ਤੁਹਾਡੇ ਤੁਹਾਡੇ ਬੱਚੇ ਦਿੱਲੀੋਂ ਆ ਕੇ ਬੰਦੇ ਨਹੀਂ ਜੇ ਬਚਾਣਗੇ, ਤੁਹਾਨੂੰ ਬਚਾਣੇ ਪੈਣੇ ਨੇ ਆਪਣੇ ਪੁੱਤ। ਇਸ ਕਰਕੇ ਸਾਥ ਦਿਓ, ਭਾਈ ਸਾਹਿਬ ਦੀ ਸੋਚ ਤੇ ਪਹਿਰਾ ਦਿਓ। ਜਦੋਂ ਉਹਨਾਂ ਕੋਲ ਗੱਲ ਪਹੁੰਚੇਗੀ ਨਾ ਕਿ ਜੁੱਲੂਪੁਰ ਖੇੜੇ ਜਿਵੇਂ ਨਸ਼ਾ ਮੁਕਤੀ ਕੇਂਦਰ ਬਣਾਇਆ ਗਿਆ, ਉਦਾਂ ਲੁਧਿਆਣੇ ਵਿੱਚ ਬਣਾਇਆ ਗਿਆ, ਉਦਾਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਵਿੱਚ ਬਣਾਇਆ ਗਿਆ, ਉਦਾਂ ਹੀ ਜਲੰਧਰ ਵਿੱਚ ਬਣਾਇਆ ਗਿਆ, ਉਦਾਂ ਅੰਮ੍ਰਿਤਸਰ ਬਣਾਇਆ ਗਿਆ, ਦੱਸੋ ਉੱਧਰ ਡਿਬਰੂਗੜ੍ਹ ਜੇਲ੍ਹ ਵਾਲੇ ਜੈਕਾਰੇ ਲਾਉਣਗੇ ਕਿ ਨਹੀਂ ਲਾਉਣਗੇ? ਦੱਸੋ ਪਿਆਰਿਓ। ਤੁਸੀਂ ਕਿਉਂ ਨਹੀਂ ਉੱਠ ਕੇ ਪ੍ਰਚਾਰ ਕਰਦੇ ਸਿੱਖੀ ਦਾ? ਤੁਹਾਨੂੰ ਉੱਠਣਾ ਪੈਣਾ। ਤੁਸੀਂ ਅੰਮ੍ਰਿਤ ਸੰਚਾਰ ਕਰਾਓ, ਆਪਣੇ ਛੋਟਿਆਂ ਨੂੰ ਗਲ ਨਾਲ ਲਾਓ। ਤੁਸੀਂ ਉਹਨਾਂ ਨੂੰ ਪ੍ਰੇਰਿਤ ਕਿਉਂ ਨਹੀਂ ਕਰਦੇ? ਅੱਜ ਸਾਡੇ ਛੋਟੇ ਸਾਡੇ ਵੱਲ ਵੇਖਦੇ ਨੇ ਕਿ ਇਹ ਸਾਡੇ ਨਾਲ ਬੈਠੇ। ਤੁਹਾਨੂੰ ਜਪਜੀ ਸਾਹਿਬ ਆਂਦਾ, ਤੁਸੀਂ ਉਹਨੂੰ ਜਪਜੀ ਸਾਹਿਬ ਸਿਖਾ ਦਿਓ। ਤੁਹਾਨੂੰ ਗੱਤਕਾ ਆਂਦਾ, ਤੁਸੀਂ ਉਹਨੂੰ ਗੱਤਕਾ ਸਿਖਾ ਦਿਓ। ਤੁਸੀਂ ਕਿਉਂ ਨਹੀਂ ਫੌਜਾਂ ਤਿਆਰ ਕਰਦੇ? ਕਿਉਂ ਅਸੀਂ ਉਹਨਾਂ ਨੂੰ ਉਡੀਕੀ ਜਾ ਰਹੇ ਹਾਂ? ਉਹਨਾਂ ਆਣਾ ਹੈ। ਉਹ ਉਸ ਉਸ ਚੀਜ਼ ਦਾ ਆਪਾਂ ਸਾਥ ਪੁਰਜੋਰ ਦੇਣਾ ਹੈ, ਪਰ ਤੁਸੀਂ ਕੰਮ ਕਦੋਂ ਕਰੋਗੇ ਪਿਆਰਿਓ? ਸੋ ਸਾਨੂੰ ਸਾਰਿਆਂ ਨੂੰ ਉੱਠਣਾ ਪੈਣਾ ਏ। ਦੇਖੋ ਜੀ, ਭਾਈ ਗੁਰਪ੍ਰੀਤ ਸਿੰਘ ਦੀ ਸਿੰਘਣੀ, ਉਹਨਾਂ ਦੀ ਤਬੀਅਤ ਖਰਾਬ ਹੋਈ ਜਾ ਰਹੀ ਹੈ, ਸਾਰਿਆਂ ਦੀ ਹੋ ਰਹੀ ਹੈ। ਸੋ ਭਗਵੰਤ ਮਾਨ ਜੀ, ਹਰਾ ਪੈਨ ਚਲਾ ਦਿਓ ਹੁਣ। ਦੋ ਸਾਲ ਹੋ ਗਏ ਦਬਿਆ ਪਿਆ, ਪਤਾ ਨਹੀਂ ਕਿੱਥੇ ਹਰਾ ਪੈਨ। ਜੇ ਤੁਹਾਡੇ ਕੋਲ ਨਹੀਂ ਹੈਗਾ, ਮੇਰੇ ਕੋਲ ਲੈ ਜਾਓ ਵੀਹ ਰੁਪਈਏ ਦਾ ਹਰਾ ਪੈਨ, ਚਲਾ ਦਿਓ ਇਹ। ਨਹੀਂ ਤੇ ਆਉਣ ਵਾਲਾ ਸਮਾਂ ਪੰਜਾਬ ਦੀ ਸੰਗਤ, ਇਹ ਪੰਜਾਬ ਦੇ ਲੋਕ ਤੁਹਾਨੂੰ ਦਿਖਾ ਦੇਣਗੇ ਵੀ ਕੀ ਕਰਨਾ ਤੁਹਾਡਾ ਹਸ਼ਰ। ਸੋ ਮੇਰੀ ਇੰਨੀਆਂ ਕੁ ਬੇਨਤੀਆਂ ਨੇ, ਜੇ ਭਾਵਨਾ ਦੇ ਵਿੱਚ ਆ ਕੇ ਮੈਂ ਵੱਧ ਘੱਟ ਬੋਲ ਗਿਆ, ਮੈਨੂੰ ਮਾਫੀ ਦਿਓ। ਤਿਆਰ ਬਰ ਤਿਆਰ ਹੋ ਕੇ ਸਾਰੇ ਇਸ ਮੋਰਚੇ ਦਾ ਸਾਥ ਦਿਓ, ਜਿੱਤ ਯਕੀਨੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੋ ਚਾਰ ਨਾਰੇ ਲਾ ਕੇ ਅਸੀਂ ਚਾਲੇ ਮਾਰੇ ਆ। ਸਾਡੀਆਂ ਟੀਮਾਂ ਇੱਥੇ ਵਰਕ ਕਰ ਰਹੀਆਂ ਨੇ ਪਿਆਰਿਓ। ਅਸੀਂ ਜਾਵਾਂਗੇ, ਦੂਜੇ ਆ ਕੇ ਪਰਿਵਾਰ ਦੇ ਨਾਲ ਡਟ ਕੇ ਖੜਨਗੇ। ਸੋ ਸਾਰਿਆਂ ਨੇ ਇਦਾਂ ਹੀ ਸਾਥ ਦੇਣਾ। ਦੇਗ ਤੇ ਦੇਗ ਤੇ ਪੰਥ ਕੀ, ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਚੂਲ ਦੇ ਨਿਸ਼ਾਨ ਰਹਿਣ,
ਰਾਜ ਕੇ
ਚੂਲ ਦੇ ਨਿਸ਼ਾਨ ਰਹਿਣ।
ਪੰਥ ਮਹਾਰਾਜ ਕੇ।
ਸੰਤ ਭਿੰਡਰਾਂ ਵਾਲਿਆ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਸੰਤ ਭਿੰਡਰਾਂ ਵਾਲਿਆ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਭਾਈ ਅੰਮ੍ਰਿਤਪਾਲ ਸਿੰਘ ਤੇਰੀ ਸੋਚ ਤੇ, ਭਾਈ ਅੰਮ੍ਰਿਤਪਾਲ ਸਿੰਘ ਤੇਰੀ ਸੋਚ ਤੇ, ਭਾਈ ਪਪਲਪ੍ਰੀਤ ਸਿੰਘ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ।
ਭਾਈ ਪਪਲਪ੍ਰੀਤ ਸਿੰਘ ਤੇਰੀ ਸੋਚ ਤੇ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭਾਵੇ, ਮੋਰਚਾ ਫਤਿਹ ਹੋ ਜਾਵੇ। ਗੁਰਮੁਖ ਅਕਾਲ ਦੇਗ ਤੇਗ ਫਤਿਹ, ਖਾਲਸੇ ਪੰਥ ਦੀ ਹਰ ਮੈਦਾਨ ਹਰ ਜ਼ਬਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।